ਵਾਹਿਗੁਰੂ ਖਾਲਸਾ ਫਤਿਹ। ਇਸ ਵੇਲੇ ਪੀ ਸੀ ਐਸ ਐਲ ਸੂਬੇ ਜੋ ਖਪਤਕਾਰ ਬਿਜਲੀ ਘਰ ਹੈ ਜੋ ਮਕਸੂਦਾਂ, ਜੋ ਉੱਥੇ ਰਾਹਦਾਰੀ ਆਉਂਦੇ ਹਨ। ਆ ਇੱਕ ਐਸਾ ਚਸ਼ਮਾ ਦਿਖਾਲਦੇ ਹਾਂ ਜਿੱਥੇ ਜਿਹੜੀ ਸੜਕ ਮੱਦੇ ਨਜ਼ਰ ਰੱਖਦੇ ਹੋਇਆਂ ਜੋ ਇਹ ਦਫ਼ਤਰ ਹੈ ਜੀ ਬਿਜਲੀ ਬੋਰਡ ਦਾ, ਜਿੱਥੇ ਆਮ ਤੇ ਅੰਦਰ ਦੱਸਦੇ ਜਾਣਕਾਰੀ ਸੁਵਿਧਾ ਸੈਂਟਰ ਮਕਸੂਦਾਂ ਬਿਜਲੀ ਬੋਰਡ ਦਾ, ਜਿੱਥੇ ਆਮ ਸ਼ਰੇਆਮ ਸੜਕ ਚੱਲਦੀ ਹੈ। ਦਫ਼ਤਰ ਹੈ, ਦਫ਼ਤਰ ਦਾ ਬਾਹਰ ਦ੍ਰਿਸ਼ ਹੈ ਜੀ। ਆਓ ਆ ਜਿੱਥੇ ਰਸਤਾ ਆ ਹਾਈਵੇ ਚੱਲਦਾ ਨਾਲ ਜੋ ਇਹ ਮੁਲਾਜ਼ਮ ਜੋ ਗੱਡੀ ਹੈ ਜੋ ਕਿ ਦੇਖੋ ਗੱਡੀ ਕਿੱਥੇ ਲਗਾਈ ਹੈ। ਗੱਡੀ P V zero P V zero ਅੱਠ ਈ ਜੀ ਬੱਤੀ ਪਚਾਨਵੇਂ ਜੋ ਜੋ ਬ- ਰਾਹਦਾਰੀ ਨੂੰ ਬੜੀ ਪ੍ਰੋਬਲਮ ਆ ਰਹੀ ਆ। ਦੇਖੋ ਸੜਕ ਦਫ਼ਤਰ ਹੋਣ ਦੇ ਨਾਲ ਬੜੀ ਪ੍ਰੋਬਲਮ ਆ ਰਹੀ ਹੈ। ਸੜਕ ਦੇ ਵਿੱਚ ਸਕੂਟੀਆਂ ਵੀ ਖੜ੍ਹੀਆਂ ਹਨ ਅਤੇ ਗੱਡੀ ਕਿਸ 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 ਰੋਕ ਲੱਗ ਰਹੀ ਹੈ, ਉਹਨਾਂ ਨੂੰ ਇਹ ਨਹੀਂ ਪਤਾ ਪਰ ਬਾਕੀ ਆਦਾਰ ਨੂੰ ਕੀ ਕਿਤੋਂ ਤੰਗੀ ਆ ਰਹੀ ਆ। ਇਹ ਗੱਡੀ ਦਾ ਨੰਬਰ ਪੀ ਬੀ ਜ਼ੀਰੋ ਅੱਠ ਈ ਜੀ ਬੱਤੀ ਪਚਾਨਵੇਂ ਜੋ ਇਹ ਗੱਡੀ ਖੜ੍ਹੀ ਕਰਕੇ ਗਿਆ ਆ, ਦਫ਼ਤਰ ਵਿੱਚ ਗਿਆ ਆ, ਉਹਨੂੰ ਇਹ ਨਹੀਂ ਪਤਾ ਇਹ ਦਫ਼ਤਰ ਚੱਲਦਾ। ਇੱਥੇ ਜੋ ਮੁਲਾਜ਼ਮ ਬੈਠੇ ਹਨ ਪਬਲਿਕ ਦੀ ਸਹੂਲਤਾਂ ਵਾਸਤੇ ਫਾਰਮ ਭਰਦੇ ਹਨ, ਉਹ ਆਪਣੀ ਡਿਊਟੀ ਨਿਭਾਉਂਦੇ ਆ। ਜੋ ਅਨਪੜ੍ਹ ਹੁੰਦਾ ਜਾਂ ਕਿਸੇ ਤਰ੍ਹਾਂ ਦਾ ਬੰਦਾ ਹੁੰਦਾ ਹੈ, ਉਹਨੂੰ ਫਾਰਮਾਂ ਦੇ ਪ੍ਰਤੀ ਨਹੀਂ ਜਾਣਕਾਰੀ ਹੁੰਦੀ। ਜਾਣਕਾਰੀ ਕਰਵਾਉਣ ਵਾਸਤੇ ਜੋ ਮੁਲਾਜ਼ਮ ਦੀ ਸੇਵਾ ਆਪਣੀ ਰੋਜੀ ਰੋਟੀ ਵਾਸਤੇ ਕਮਾਉਣ ਦੇ ਵਾਸਤੇ ਆਪਣਾ ਅ, ਸ- ਸੀਟ 'ਤੇ ਬੈਠੇ ਹਨ। ਜੋ ਉਹਨਾਂ ਨੇ ਗੱਡੀ ਆ, ਇਹ ਗੱਡੀ ਜੋ ਜੇ ਲਾਈ ਹੈ ਵਾਰ ਵਾਰ ਦਿਖਾਲਦੇ ਆ। ਗੱਡੀ ਦਾ number P V P V O ਅੱਠ ਈ ਜੀ ਵੀ ਬੱਤੀ ਪਚਾਨਵੇਂ ਜੋ ਬਿਜਲੀ ਬਿਜਲੀ ਬੋਰਡ ਦੇ। ਮੈਂ ਗਾ- ਜਾਣਕਾਰੀ ਕਰਾਂ ਜੋ ਕੀ ਕਹਿਣਾ ਚਾਹੁੰਦੇ ਆ, ਕੀ ਕਹਿਣਾ ਚਾਹੁੰਦੇ ਗੱਡੀ ਬਾਰੇ ਜੀ?
ਮੈਂ ਗੱਡੀ ਬਾਰੇ ਦੇਖੋ ਕਿੰਨਾ ਰੋਕ ਟ੍ਰੈਫਿਕ ਟ੍ਰੈਫਿਕ ਰੋਕੀ ਹੈ, ਹੋਰ ਕਿਸੇ ਨੇ ਵੀ ਆਉਣਾ ਜਾਣਾ, ਗੱਡੀ ਲਾਉਣ ਦਾ ਕੋਈ ਤਰੀਕਾ ਹੋਣਾ ਚਾਹੀਦਾ ਹੈ, ਹੈ ਨਾ? ਕਿੰਨੀ ਦਿੱਕਤ ਆਉਂਦੀ ਹੁਣ ਆ ਲੇਡੀਜ਼ ਨੇ ਜਾਣਾ ਸਕੂਟਰ ਲੈ ਕੇ, ਕਿੱਥੋਂ ਦੀ ਜਾਵੇ ਲੰਘੇਗੀ?
ਜੇ ਚਲਾਨ ਪੁਲਿਸ ਵਾਲੇ ਕਰਦੇ ਉਹਨਾਂ ਬਾਰੇ ਕੀ ਕਹਿਣਾ ਚਾਹੀਦਾ? ਬੰਦੇ ਚਲਾਨ ਕੱਟਣੇ ਚਾਹੀਦੇ?
ਉਹ ਕੱਟਣੇ ਚਾਹੀਦੇ ਬਿਲਕੁਲ, ਜਿਹੜੇ ਰੋਂਗ ਜਾਂਦੇ ਆ ਜਾਂ ਗਲਤ ਪਾਰਕਿੰਗ ਗੱਡੀ ਕਰਦੇ ਉਹਨਾਂ ਦੇ ਚਲਾਨ ਕੱਟਣੇ ਚਾਹੀਦੇ ਆ।
ਹਾਂ, ਜਾਣਕਾਰੀ ਦਿੱਤੀ ਆ ਇਹਨਾਂ ਬੰਦੇ। ਆਪਣਾ ਨਾਮ ਦੱਸਿਓ।
ਮੈਂ ਪੱਤਰਕਾਰ ਹਰਭਜਨ ਵਿਰਦੀ, ਪੰਜਾਬ ਨਿਊਜ਼ ਚੈਨਲ ਜਲੰਧਰ।
ਓਕੇ, ਧੰਨਵਾਦ ਜੀ। ਸੇਵਾ ਪੱਤਰਕਾਰ ਪ੍ਰੈਸ ਰਿਪੋਰਟਰ ਸੀ ਸਾਨੂੰ ਇਹ ਇਹਨਾਂ ਜਾਣਕਾਰੀ ਦਿੱਤੀ ਆ। ਹਾਂ, ਇਹ ਜੋ ਗੱਡੀ ਜੋ ਖੜੀ ਹੈ, ਗੱਡੀ ਜੋ ਬਿਜਲੀ ਬੋਰਡ ਜੋ ਇਲਾਕਾ ਲਾ- ਮਕਸੂਦਾਂ ਜੋ ਜੋ ਪੀ ਐਸ ਪੀ ਐਲ ਦੇ ਸੁਵਿਧਾ ਖਪਤਕਾਰ ਜੋ ਜੋ ਇਸ ਕਾਨੂੰਨੀ ਸੇਵਾਵਾਂ ਨੂੰ ਇਹ ਦਫ਼ਤਰ ਜੋ ਬਿੱਲ ਤਾਰਦੇ ਹਨ, ਮੀਟਰ ਨਵੇਂ ਲਵਾਉਂਦੇ ਹਨ, ਇਹ ਇਹ ਸਾਂਝ ਵਾਸਤੇ ਇਹ ਪਬਲਿਕ ਆਉਂਦੀ ਹਨ। ਭਾਜੀ ਕੀ ਕਹਿਣਾ ਚਾਹੁੰਦੇ ਆ ਜਿਹੜੀ ਗੱਡੀ ਖੜੀ ਹੈ ਜੀ?
ਹਾਂਜੀ, ਇਹ ਸਰ ਬਿੱਲ ਜ਼ਿਆਦਾ ਆਇਆ ਜੀ।
ਨਹੀਂ, ਇਹ ਗੱਡੀ ਜਿਹੜੀ ਖੜੀ ਹੈ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਇਹ ਗੱਡੀ ਤਾਂ ਗਲਤ ਖੜੀ ਹੈ ਜੀ।
ਗਲਤ ਖੜੀ ਆ ਤੇ ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ?
ਹਾਂਜੀ।
ਜਿਹੜਾ ਬੰਦਾ ਟ੍ਰੈਫਿਕ ਤੇ ਵੀ ਐ ਟੇਢਾ ਕਰਕੇ ਮੋਟਰਸਾਈਕਲ ਟੇਢਾ ਖੜਾ ਆ, ਤੇ ਕੀ ਕਹਿਣਾ ਚਾਹੁੰਦੇ ਇਹਨਾਂ ਬੰਦਿਆਂ ਨੂੰ?
ਇਹਨਾਂ ਬੰਦੇ ਨੂੰ ਇਹ ਕਹਿਣਾ ਚਾਹੁੰਦਾ ਕਿ ਗੱਡੀ ਸਟੈਂਡ 'ਤੇ ਲਾਓ।
ਹਾਂਜੀ, ਜੋ ਮੈਂ ਇਹ ਜੋ ਸੁਵਿਧਾ ਸੈਂਟਰ ਮਕਸੂਦਾਂ ਬਿਜਲੀ ਬੋਰਡ ਦਾ ਦਫ਼ਤਰ ਹੈ। ਇਹ ਦੇਖੋ, ਇਹ ਗੱਡੀ ਦਾ ਜੋ ਹੈ, ਗੱਡੀ ਖੜੇ ਹਨ। ਇਹ ਤੁਹਾਡੀ ਗੱਡੀ ਸਰ ਜੀ?
ਨਹੀਂ ਸਰ, ਨਹੀਂ।
ਹਾਂ, ਇਹ ਕੀ ਕਹਿਣਾ ਚਾਹੁੰਦੇ ਜੀ ਇਹ ਗੱਡੀ ਬਾਰੇ ਜੀ?
ਗੱਡੀ ਤੰਗ ਕਰੀ ਭਾਈ, ਤੁਹਾਨੂੰ ਪੰਜ ਮਿੰਟ ਦਾ ਕਰਦਾ ਮੈਂ। ਹਾਂਜੀ ਹਾਂਜੀ।
ਜੋ ਜੋ ਗੱਡੀ ਹੈ, ਰਸਤਾ ਟ੍ਰੈਫਿਕ ਜਾਮ ਹੋਈ ਹੋਆ। ਦੇਖੋ, ਕਾਫੀ ਇਹ ਗੱਡੀ ਦੇ ਲੱਗਣ ਦੇ ਕਾਰਨ ਬੜੀ ਪ੍ਰੋਬਲਮ ਆ ਰਹੀ ਹੈ। ਇਹ ਗੱਡੀ ਦੇਖੋ ਕਿੱਦਾਂ ਲਾਈ ਆ ਦਫ਼ਤਰ ਮੂਹਰੇ। ਆ ਦੇਖੋ, ਟੇਢੇ ਕਰਕੇ ਲੈ ਕੇ ਆਉਂਦੇ ਹਨ। ਜੋ ਰਾਹਦਾਰੀ ਆਉਂਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਇਹ ਕਿਸ ਵਜ੍ਹਾ ਨਾਲ ਗੱਡੀ ਲਗਾਈ ਹੈ ਨਾ। ਭਾਜੀ, ਕਿੱਥੋਂ ਆਏ ਤੁਸੀਂ? ਅੰਦਰੋਂ ਜੀ? ਹਾਂ, ਜੋ ਹਨ ਦਫ਼ਤਰ ਦਿਖਾਲਦਾ ਮੈਂ। ਇਹ ਬਿਜਲੀ ਬੋਰਡ ਦਾ ਜੋ ਹੈ, ਇਹ ਬਿਜਲੀ ਬੋਰਡ ਦਾ ਦਫ਼ਤਰ ਹੈ। P S P P C L Maqsudan, ਜੋ ਉਪ ਮੰਡਲ ਕਮਰਸ਼ੀਅਲ ਹੁਕਮ ਅਨੁਸਾਰ ਇਹ ਦਫ਼ਤਰ ਇੱਥੇ ਬਣਿਆ ਹੈ ਪੰਜਾਬ ਸਰਕਾਰ ਦਾ। ਜੋ ਇਹ ਜੋ ਗੱਡੀਆਂ ਆ ਰਹੀਆਂ ਹਨ, ਮੇਨ ਇਹ ਗੱਡੀ ਹੈ ਜੀ ਜੋ ਖੜੀ ਹੈ, ਗੇਟ ਹੈ, ਗੇਟ ਦੇ ਵਿੱਚ ਖੜੇ ਹਨ। ਦੇਖੋ, ਬੜੀਆਂ ਪ੍ਰੋਬਲਮਾਂ ਆ ਰਹੀਆਂ। ਛੋਟੀ ਹੈ ਜਿੱਥੋਂ ਇਹ ਟ੍ਰੈਫਿਕ ਚੱਲਦੀ ਹੈ। ਇਹ ਗੱਡੀ ਦੇ ਕਾਰਨ ਇਹ ਟ੍ਰੈਫਿਕ ਜਾਮ ਰਹੀ ਹੈ। ਸੜਕਾਂ, ਹਾਈਵੇ ਦਾ ਸੜਕ ਹਾਲ ਆ। ਇੱਥੇ ਬਿਜਲੀ ਬੋਰਡ ਦੇ ਜੋ ਗੱਡੀ ਹੈ ਆਉਂਦੇ ਆ, ਉਹਨਾਂ ਦਾ ਹਾਲ ਹੈ। ਦੇਖੋ, ਉਹਨਾਂ ਨੂੰ ਇਹ ਨਹੀਂ ਪਤਾ ਇਹ ਗੱਡੀ ਕਿਸ ਤਰ੍ਹਾਂ ਲਗਾਉਣੀ ਹੈ, ਸਟੈਂਡ 'ਤੇ ਲਗਾਉਣੀ ਜਾਂ ਕਿਸ ਤਰ੍ਹਾਂ ਲਗਾਉਣੀ ਹੈ, ਉਹਨੂੰ ਇਹ ਚੀਜ਼ ਇਹ ਚੀਜ਼ ਦਾ ਨਹੀਂ ਪਤਾ। ਜੋ ਦੁੱਖ ਤਕਲੀਫ ਵਾਸਤੇ ਵੀ ਆਉਂਦੇ ਹਨ। ਜੋ ਇਹ ਦਫ਼ਤਰ ਵਿੱਚ ਡਬਲ ਬਿੱਲ ਹੋਣ ਦੇ ਕਾਰਨ ਪਬਲਿਕ ਬੜੀ ਹਰਾਸਮੈਂਟ ਹੁੰਦੀ ਆ ਅਤੇ ਦਫ਼ਤਰ ਆਉਂਦੇ ਆਵਾਜਾਈ ਹੋਣ ਦੇ ਕਾਰਨ ਜੋ ਗੱਡੀ ਰੁਕੀ ਹਨ। ਇਹ ਗੱਡੀ ਤੇ ਵਾਰ-ਵਾਰ ਦਿਖਾਲਦੇ ਹਨ। ਗੱਡੀ ਦਾ ਮਾਲਕ ਕੋਈ ਨਹੀਂ ਆਇਆ ਹਜੇ। ਜੋ ਜਿੱਥੇ ਹੈਗਾ, ਇਹ ਛੋਟੀ ਜਿਹੀ ਸੜਕ ਹੈ ਜਿੱਥੋਂ ਦੀ ਸਕੂਟਰ ਆਉਂਦੇ ਜਾਂਦੇ ਆ। ਇਹ ਗੱਡੀ ਰੁਕੀ ਪਈ ਸੜਕ, ਜੋ ਛੋਟੇ ਰਸਤੇ ਵਿੱਚ ਆਵਾਜਾਈ ਬਹੁਤ ਹੋਣ ਤੇ ਗੱਡੀ ਹੁਣ ਰੁਕਾਵਟ ਰੁਕੀ ਹੈ। ਦੇਖੋ, ਬਜ਼ੁਰਗ, ਸਿਆਣੇ ਬਜ਼ੁਰਗ ਲੋਕ ਵੀ।
ਜੋ ਹਾਈਵੇ ਜਲੰਧਰ ਬਾਈ ਜਲੰਧਰ ਤੋਂ ਕਰਤਾਰਪੁਰ ਸਾਈਡ 'ਤੇ ਜਾ ਰਹੀ ਹੈ ਹਾਈਵੇ, ਜੋ ਮੌਜੂਦਾ ਚੌਂਕ ਤੋਂ ਆਉਂਦੇ ਹੋਏ ਬਿਜਲੀ ਬੋਰਡ ਦਾ ਦਫ਼ਤਰ ਹੈ, ਜਿੱਥੇ ਰਸਤੇ ਵਿੱਚ ਸਰਕਾਰ ਦਫ਼ਤਰਾਂ ਮੂਹਰੇ ਸਾਫ਼ ਸੁਥਰਾ ਰੱਖਣ ਵਾਸਤੇ, ਆਵਾਜਾਈ ਹੋਣ ਦਾ ਤੰਗ ਨਾ ਪਰੇਸ਼ਾਨ ਹੋਣ ਵਾਸਤੇ, ਜਿੱਥੇ ਚੌਂਕਾਂ ਦੇ ਵਿੱਚ ਜਾਂ ਪੁਲਿਸ ਪ੍ਰਸ਼ਾਸਨ ਦੇ ਨਾਕੇ ਲਾਏ ਹਨ, ਟ੍ਰੈਫਿਕ ਪੁਲਿਸ ਨੇ ਲਗਾਏ ਹਨ, ਪਰ ਬਿਜਲੀ ਬੋਰਡ ਦਾ ਦਫ਼ਤਰ ਹੋਣ ਦੇ ਨਾਲ ਇੱਥੇ ਪੰਜਾਬ ਕਾਨੂੰਨ ਕਾਨੂੰਨ ਮੁਤਾਬਕ ਜੋ ਉਲੰਘਣਾ ਕਰਦੇ ਹੋਏ ਦੇਖੋ, ਆਹ ਲਾਈਨ ਵੀ ਚਿੱਟੀ ਦਿਖਾ ਲਈ ਹੈ, ਜੋ ਚਿੱਟੀ ਲਾਈਨ ਹੈ। ਇਹ ਦਫ਼ਤਰ ਦੇਖੋ, ਜੋ ਗੱਡੀ ਐਸੀ ਖੜੀ ਹੈ ਜਿਹੜੇ ਆਉਣ ਜਾਣ ਵਾਸਤੇ ਲੋਕਾਂ ਨੂੰ ਬੜੀ ਤੰਗੀ ਪਰੇਸ਼ਾਨੀ ਆ ਰਹੀ ਹੈ। ਗੱਡੀ ਦਾ ਮਾਲਕ ਪੰਦਰਾਂ ਵੀਹ ਮਿੰਟ ਹੋ ਗਿਆ ਨਹੀਂ ਆਇਆ। ਦੇਖੋ, ਟੇਢੇ ਕਰਕੇ ਗੱਡੀ ਲੰਘਾਉਂਦੇ ਹਨ। ਦੇਖੋ, ਬੈਕ ਸਾਈਡ ਦਿਖਾਲਦੇ ਹਾਂ, ਜੋ ਬੜੀ ਪਰੇਸ਼ਾਨੀ ਆ ਰਹੀ ਹੈ। P V zero eight E G ਬੱਤੀ ਪਚਾਨਵੇਂ। ਇਹ ਪਤਾ ਨਹੀਂ ਮਾਲਕ ਗੱਡੀ ਛੱਡ ਖੜ ਕੇ ਚਲ ਗਿਆ ਹੈ ਨਾ ਵੀ। ਗੱਡੀ ਦੇ ਵਿੱਚ ਦੇਖੋ, ਗੱਡੀ ਖਾਲੀ ਹੈ। ਇਹ ਗੱਡੀ ਦਾ ਪਤਾ ਨਹੀਂ ਹੈ ਕਬ ਆਵੇਗਾ, ਕਦੋਂ ਆਵੇਗਾ। ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਆ ਗੱਡੀ ਗਲਤ ਲਾ ਕੇ ਇੱਥੋਂ ਲੋਕਾਂ ਨੇ ਲੰਘਣਾ ਵੜਨਾ, ਸਕੂਟਰ ਮੋਟਰਸਾਈਕਲ ਲੰਘਦੇ ਆ, ਗੱਡੀਆਂ ਲੰਘਦੀਆਂ, ਰਾਸਤਾ ਰੁਕ ਗਿਆ।
ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਜੀ?
ਇਹ ਗਲਤ ਆ ਅੰਕਲ ਜੀ, ਰੋਡ ਆ ਦੇਖੋ, ਇੱਥੇ ਗੱਡੀਆਂ ਜਾਂਦੀਆਂ।
ਇਹਨਾਂ ਦੇ ਚਲਾਨ ਕੱਟਣੇ ਚਾਹੀਦੇ, ਜਾਇਜ਼ ਹੈ ਕਿ ਨਹੀਂ?
ਹੋਣਾ ਚਾਹੀਦਾ ਫਿਰ ਨੋ ਪਾਰਕਿੰਗ ਦਾ ਚਲਾਨ ਹੋਣਾ ਚਾਹੀਦਾ।
ਪੁਲਿਸ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਇਦਾਂ ਦੇ ਬੰਦਿਆਂ ਦੀ?
ਇਹੀ ਬੰਨੇ ਦੇਖ ਚਾਖ ਕੇ ਲਾਓ ਗੱਡੀ, ਅੰਦਰ ਇੰਨੀ ਜਗ੍ਹਾ ਆ, ਆ ਸਾਹਮਣੇ ਜਗ੍ਹਾ ਆ, ਇੱਧਰ ਖਾਲੀ ਆ ਸਾਈਡ, ਇੱਥੇ ਲਾ ਲਓ ਗੱਡੀ। ਹੁਣ ਗੱਭੇ ਲਾਤੀ, ਜਿਹੜੇ ਆ ਜਾ ਰਹੇ ਦਿੱਕਤ ਤੇ ਉਹਨਾਂ ਨੂੰ ਆ ਰਹੀ ਨਾ ਪਰੇਸ਼ਾਨੀ ਹੋ ਰਹੀ ਆ, ਬੱਚੇ ਆ ਰਹੇ ਜਾ ਰਹੇ ਸਕੂਟਰ ਮੋਟਰਸਾਈਕਲ ਤੇ, ਦਿੱਕਤ ਤਾਂ ਆਮ ਜਨਤਾ ਨੂੰ ਆਉਂਦੀ ਆ।
ਦੇਖੋ ਗੱਡੀ ਨਾ, ਹਾਂ, ਪਬਲਿਕ ਦੱਸਦੇ ਲੱਗ, ਪਬਲਿਕ ਦਿਖਾ ਲਾ, ਲੋਕ ਪਰੇਸ਼ਾਨ, ਨਿਆਣੇ ਤਿਆਰ ਹਨ ਦਫ਼ਤਰਾਂ ਵਿੱਚ। ਜੋ ਇਹ ਗੱਡੀ ਰਸਤੇ ਰੁਕੀ ਪਈ ਹੈ, ਪੰਦਰਾਂ ਵੀਹ ਮਿੰਟ ਹੋ ਗਏ ਹਨ, ਬੜੇ ਪਰੇਸ਼ਾਨੀਆਂ ਆ ਰਹੀਆਂ ਹਨ। ਟੇਢੀ ਲਗਾਈ ਗਈ ਹੋ ਨਾ ਦਫ਼ਤਰ ਵਿੱਚ, ਜੋ ਆ ਇਸ ਕੰਮ ਵਾਸਤੇ ਆਉਂਦੇ ਹਨ, ਰੋਜੀ ਰੋਟੀ ਵਾਸਤੇ। ਦਫ਼ਤਰ ਪ੍ਰਾਈਵੇਟ ਖੁੱਲ੍ਹਾ ਹੈ, ਦਫ਼ਤਰ ਦੇ ਮੂਹਰੇ ਜੋ ਇੱਥੇ ਕੰਮ ਕਰਾਉਂਦੇ ਆ, ਪਰ ਮੱਦੇ ਨਜ਼ਰ ਹੋਣ ਦੇ ਕਾਰਨ ਗੱਡੀ ਰੁਕੀ। ਦੇਖੋ, ਆਹ ਦੇਖੋ, ਗੱਡੀ ਆ ਗੱਡੀ ਆ ਰਹੀ ਆ, ਇਹ ਗੱਡੀ ਆ ਰਹੀ ਇਧਰੋਂ, ਇਹ ਗੱਡੀ ਆ ਰਹੀ ਆ, ਇਧਰ ਸਕੂਟਰ ਆ ਰਿਹਾ।
ਇੱਧਰੋਂ ਆਟੋ ਵੀ ਆ ਰਿਹਾ।
ਦੇਖੋ, ਟ੍ਰੈਫਿਕ ਰੁਕਦੀ ਹੋਏ ਜੇ ਗੱਡੀ ਰੁਕੀ ਹੈ ਨਾ।
ਆ ਗੱਡੀ ਰੁਕੀ ਪਈ ਆ ਜੀ, ਕੀ ਇਹਨੇ ਕਹਿਣ ਵਾਸਤੇ ਕਹਿਣਾ ਚਾਹੁੰਦੇ ਤੁਸੀਂ?
ਸਰ, ਮੈਂ ਕਹਾਂ ਹੁਣ ਕੀ ਕਹਿ ਸਕਦੇ ਹਾਂ ਆਪਾਂ, ਹੁਣ ਡਰਾਈਵਰ ਸਾਹਿਬ ਹੈ, ਕੀ ਕਹਿ ਸਕਦੇ ਹਾਂ।
ਇਹ ਗਲਤ ਹੈ ਨਾ?
ਹਾਂਜੀ ਹਾਂਜੀ ਸਰ, ਇਹ ਸਰ ਸਰ ਇਹ ਗੱਲ ਤਾਂ ਗਲਤ ਆ, ਬਹੁਤ ਜ਼ਿਆਦਾ ਗਲਤ ਆ।
ਰਾਸਤੇ ਹੋਣ ਦੇ ਕਾਰਨ ਕਿੰਨੀ ਪਬਲਿਕ ਨੂੰ ਰਾਸਤੇ। ਹਾਂ, ਠੀਕ ਹੈ।
ਹਾਂਜੀ ਹਾਂਜੀ।
ਤੇ ਗੱਡੀ ਟੇਢੀ ਕਰਕੇ ਕਿੱਦਾਂ ਕਿੰਨੇ ਲੋਕ ਦੁਖੀ ਆ, ਕਿੰਨੇ ਸਾਰੇ ਦੁਖੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਰ, ਇਹੀ ਹੈ, ਗੱਡੀ ਸਾਈਡ 'ਤੇ ਲਾਵੇ ਸੀਗਾ।
ਹਾਂ, ਤੁਸੀਂ ਵੀ ਗੱਡੀ ਚਲਾਉਂਦੇ ਆ, ਪਰ ਕਾਨੂੰਨ ਨਾਲ ਲੰਘਣਾ ਹੁੰਦੀ ਨਾ, ਕਾਨੂੰਨ ਦੀ ਲੰਘਣਾ ਹੈ ਨਾ।
ਹਾਂਜੀ ਸਰ, ਸਹੀ ਗੱਲ ਹੈ। ਹਾਂਜੀ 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 ਹਾਂਜੀ, ਸਹੀ ਗੱਲ ਹੈ।
ਹਾਂ, ਜਾਣਕਾਰੀ ਦਿੰਦੇ ਹੋ ਜੋ ਇਹ ਗੱਡੀ ਗਲਤ ਹੈ, ਜੋ ਪਤਾ ਨਹੀਂ ਕਿੱਥੇ ਕਰਕੇ ਛੱਡ ਛੱਡ ਕੇ ਚਲ ਗਿਆ। ਇਹ ਤੁਸੀਂ ਕਿੱਥੇ ਜਾ ਰਹੇ ਜੀ?
ਬਿਜਲੀ ਦਫ਼ਤਰ ਚੱਲੇ ਜੀ।
ਇਹ ਕਿਸ ਕੰਮ ਜਾ ਰਹੇ ਜੀ?
ਉਹ ਮੀਟਰ ਦਾ ਕਰਾਉਣਾ ਸੀ ਥੋੜ੍ਹਾ ਜਿਹਾ ਕੰਮ।
ਮੀਟਰ ਕਰਾਉਣਾ?
ਹਾਂਜੀ।
ਕਾਹਤੇ ਤੁਸੀਂ ਆਏ ਜੀ?
ਅਸੀਂ ਆਟੋ 'ਤੇ ਆਏ ਜੀ।
ਆਟੋ ਤੇ ਆਏ ਜੀ? ਕਿੱਥੋਂ ਆਏ ਜੀ?
ਅਸੀਂ ਅਸ਼ੋਕ ਨਗਰ ਨੈਸ਼ਨਲ ਪਾਰਕ।
ਅੱਛਾ, ਨਹੀਂ, ਇਹ ਤੁਸੀਂ ਆਏ ਆ, ਤੁਸੀਂ ਆਟੋ ਇੱਥੇ ਟਾਇਰ ਤੇ ਖੜਾ ਕੀਤਾ, ਗੱਡੀ ਖੜੀ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਹ ਗੱਡੀ ਗਲਤ ਲਾਈ ਜੀ, ਰੋਡ ਦੇ ਵਿੱਚ ਗੱਡੀ ਲੱਗੀ, ਇੱਦਾਂ ਨਹੀਂ ਚਾਹੀਦਾ, ਆਉਣ ਜਾਣ ਪਰੇਸ਼ਾਨੀ ਹੁੰਦੀ ਲੋਕਾਂ ਨੂੰ।
ਹਾਂ
ਅਤੇ ਬਹੁਤ ਗਲਤ ਲਾਈ, ਦੇਖੋ ਕਿੱਦਾਂ ਗਲਤ ਗੱਡੀ ਲਾਈ, ਸਾਰਾ ਰਸਤਾ ਬੰਦ ਕੀਤਾ।
ਹਾਂ, ਕਿ ਬਜ਼ੁਰਗ ਤੁਹਾਡੇ ਬਜ਼ੁਰਗ ਨਾਲ ਹੈ ਜੀ ਇਹਨਾਂ ਨਾਲ?
ਹਾਂਜੀ ਹਾਂਜੀ। ਉੱਦਾਂ ਮੈਂ ਅੰਦਰ ਲੈ ਕੇ ਜਾਣਾ ਸੀ, ਹੁਣ ਬਾਹਰ ਲਾਉਣਾ ਪਿਆ ਜੀ।
ਅੱਛਾ, ਇਸ ਇਸ ਕਰਕੇ ਗੱਡੀ ਗਲਤ ਹੋਣ ਦੇ ਕਾਰਨ ਜੀ
ਹਾਂਜੀ। ਗੱਡੀ ਗਲਤ ਹੋਣ ਕਰਕੇ ਦੇਖੋ ਕਿੱਦਾਂ ਗਲਤ ਲਾਈ ਗੱਡੀ। ਲੋਕਾਂ ਨੂੰ ਲੋਕਾਂ ਨੂੰ ਪਤਾ ਹੀ ਨਹੀਂ ਹੈ ਵੀ ਗੱਡੀਆਂ ਹੈ ਕਿੱਦਾਂ ਚਲਾਉਣੀਆਂ, ਕਿੱਦਾਂ ਨਹੀਂ, ਕਿੱਦਾਂ ਪਾਰਕਿੰਗ ਕਰਨੀ, ਕਿੱਦਾਂ ਨਹੀਂ।
ਸਾਰਿਆਂ ਨੂੰ ਦਿੱਕਤ ਆ ਰਹੀ, ਦਿੱਕਤ ਆ ਰਹੀ ਸਾਰਿਆਂ ਨੂੰ। ਹੁਣ ਦੇਖੋ ਗੱਡੀਆਂ ਵਾਲੇ ਕੋਈ ਉਧਰੋਂ ਮੁੜ ਰਿਹਾ, ਕੋਈ ਉਧਰੋਂ ਮੁੜਦਾ ਪਿਆ, ਮੋਟਰਸਾਈਕਲ ਵਾਲੇ ਦਿੱਕਤ ਆ ਰਹੀ, ਰਾਹ ਜਾਂਦੇ ਬੱਚਿਆਂ ਨੂੰ ਆ ਰਹੀ ਦਿੱਕਤ, ਪਰੇਸ਼ਾਨ ਹੋ ਰਹੇ ਸਾਰੇ।
ਆਹ ਇੰਨੀ ਸਾਰੀ ਜਗ੍ਹਾ ਵਿਹਲੀ ਵੀ ਬੰਦਾ ਸਾਈਡ 'ਤੇ ਲਾਵੇ।
ਦੱਸੋ ਭਾਈ।
ਉਹ ਗੱਡੀ ਖੜੀ ਹੋਣ ਦੇ ਕਾਰਨ ਕਿੱਧਰ ਦੀ ਕਿੱਧਰ ਮੁੜ ਰਹੇ ਹਨ। ਹਾਂਜੀ ਸਰ ਜੀ, ਤੁਸੀਂ
ਉਹ ਮੈਂ ਨਹੀਂ ਪੰਗਾ ਹੀ ਪੈਂਦਾ।
ਇਹ ਕਿੱਥੋਂ ਆਏ ਜੀ? ਗੱਡੀ ਤੁਸੀਂ ਗਲਤ ਲਾਈ ਆ, ਤੁਸੀਂ ਕਹਿਣਾ ਕੀ ਚਾਹੁੰਦੇ ਆ? ਥੋੜ੍ਹਾ ਥੱਲੇ ਕਰੋ। ਗੱਡੀ ਤੇ ਗਲਤ ਲਾਈ, ਕਿੰਨੇ ਲੋਕ ਰੁਕੇ, ਕਿੰਨੇ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਸੌਰੀ ਫੀਲ ਕਰਦਾ ਬਸ, ਠੀਕ ਹੈ।
ਨਹੀਂ, ਸੌਰੀ ਨਹੀਂ ਫੂਲ ਕੇ ਦੇਖੋ ਕਿੰਨੇ ਲੋਕ ਆ, ਸਾਰੇ ਬੰਦੇ ਆਏ।
ਉਹ ਯਾਰ, ਉਹ ਰਸ- ਰਸਤਾ ਬੰਦ ਸੀ, ਮੈਂ ਤਾਂ ਆ ਕੇ ਗੇਟ ਲੱਗਾ। ਹਾਂਜੀ ਹਾਂਜੀ।
ਰਸਤਾ ਬੰਦ ਕੀ ਹੈ? ਦੇਖੋ ਗਲਤ ਕਿੰਨੀ ਕਿੰਨੀ ਟ੍ਰੈਫਿਕ ਹੈ।
ਅੰਕਲ ਜੀ, ਮਾੜੀ ਜੀ ਨਾ ਗੱਲ ਤਾਂ ਸੁਣੋ ਇੱਕ ਮਿੰਟ ਪਲੀਜ਼।
ਹਾਂ,
ਉਹ ਮਹਾਰਾਜ, ਤੁਸੀਂ ਪ੍ਰੈਸ ਕੈਮਰਾ ਬੰਦ ਕਰੋ, ਕੈਮਰਾ ਬੰਦ ਕਰੋ, ਕੈਮਰਾ ਬੰਦ ਕਰੋ,
ਸਾਈਡ ਤੇ ਜਗ੍ਹਾ, ਇੱਕ ਮਿੰਟ ਗੱਲ ਤਾਂ ਸੁਣੋ ਅੰਕਲ ਜੀ।
ਦੇਖੋ ਜੀ, ਗੱਲ ਕਰ ਰਹੇ ਇੱਕ ਇਹ ਕੈਮਰਾ ਬੰਦ ਕਰਨ ਵਾਸਤੇ ਬਿਲਕ ਰਿਹਾ ਹੈ ਨਾ ਲੋਕਾਂ ਨੂੰ, ਕੋਈ ਨਹੀਂ, ਕੈਮਰਾ ਬੰਦ ਕਰੋ। ਜੋ
ਨਹੀਂ ਨਹੀਂ, ਮੈਂ ਉੱਦਾਂ ਗੱਲ ਕਰਦਾ, ਆ ਜਗ੍ਹਾ ਵਾਧੂ ਆ।
ਤੁਸੀਂ ਕੈਮਰਾ ਬੰਦ ਕਰੋ, ਕੈਮਰਾ ਬੰਦ, ਕੈਮਰਾ ਬੰਦ ਕਰੋ।
ਕੈਮਰਾ ਕਿਉਂ ਬੰਦ ਕਰੀਏ ਜੀ? ਤੇ ਲੋਕ ਪ੍ਰਸ਼ਾਸਨ ਕੋਲ ਮੰਗ ਕਰਦੇ ਹਨ ਜੋ ਪੀਵੀਜੀ ਜੋ ਜੋ ਗੱਡੀ ਆ ਬੱਤੀ ਪਚਾਨਵੇਂ, ਇਹਦੇ ਚਲਾਨ ਕੱਟਿਆ ਜਾਵੇ। ਇਹ ਦੇਖੋ ਦੇਖੋ ਇਹ ਦੇਖੋ, ਇਹ ਗਲਤ ਕੰਮ ਹੁੰਦੇ, ਲੋਕ ਪਬਲਿਕ ਪਰੇਸ਼ਾਨ ਪਰੇਸ਼ਾਨ ਆ। ਕੀ ਕਹਿਣਾ ਚਾਹੁੰਦੇ ਜੀ? ਕੀ ਕਹਿਣਾ ਚਾਹੁੰਦੇ ਇਸ ਸੰਬੰਧ ਚ?
ਇੱਦਾਂ ਪਾਰਕਿੰਗ ਗਲਤ ਲਾਈ ਹੋਈ ਨਾ ਟ੍ਰੈਫਿਕ ਦੇ ਵਿੱਚ ਗਲਤ, ਫਿਰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ, ਲੋਕੀ ਇੱਧਰ ਉੱਧਰ ਲੰਘਦੇ ਆ।
ਆਪਦਾ ਕੀ ਨਾਂ ਹੈ ਜੀ?
ਮੈਂ ਕੈਮਰਾ ਬੰਦ ਕਰੋ।
ਕੈਮਰਾ ਬੰਦ ਤੁਸੀਂ ਕਹਿੰਦੇ, ਤੁਸੀਂ ਆਏ ਕਿੱਥੋਂ ਜੀ?
ਧਿਆਨ ਨਾਲ ਅੰਕਲ ਜੀ, ਪਿੱਛੇ ਵੱਜ ਨਾ ਜਾਵੇ।
ਠੀਕ ਹੈ, ਬਿੱਲ ਜਮ੍ਹਾਂ ਕਰਾਉਣ ਗਿਆ, ਕਰਾਂਗੀ।
ਇਹ ਗੱਡੀ ਸਾਈਡ ਤੇ ਲਾਓ ਤੁਸੀਂ ਗੱਡੀ। ਦੇਖੋ ਅੱਧੇ ਛੇ ਹਜੇ ਫੇਰ ਨਹੀਂ ਗਲਤੀ ਮੰਨਦੇ। ਦੇਖੋ, ਪੜ੍ਹੇ ਲਿਖੇ ਹੁੰਦੇ ਅਫਸਰ ਵੀ ਲੱਗਦੇ ਕਿਸੇ ਵੀ ਚੀਜ਼ ਤੇ।
ਹੋਰ ਕੀ ਕਰਾਂ?
ਹਾਂ ਹਾਂ, ਪਹਿਲੇ ਤਾਂ ਪ- ਪ- ਜੋ ਗੱਡੀ ਗਲਤ ਲਾਉਣ ਦੇ ਵਿੱਚ ਦੇਖੋ ਦੇਖੋ ਫੇਰ ਵੀ ਆਪਣੇ ਪੀਬੀ ਜ਼ੀਰੋ ਇਹ ਪਚਾਨਵੇਂ ਅੰਦਰ ਆਏ, ਫੇਰ ਵੀ ਆਪਣੇ ਆਪ ਨੂੰ ਮਾਫੀ ਨੂੰ ਆਪਣੇ ਆਪ ਨੂੰ ਐਂਕਰ ਦਿਖਾਲਦੇ ਆ ਜੋ ਪ੍ਰਸ਼ਨ।
ਪਹਿਲੀ ਵਾਰ ਤੇਰੇ।
ਹਾਂ, ਨਾ ਆਪਣਾ ਨਾਂ ਦੱਸਣਾ ਚਾਹੁੰਦੇ ਆ।
ਕੈਮਰਾ ਬੰਦ ਕਰ, ਮੈਂ ਕਹੀ ਮੈਂ ਕੈਮਰਾ ਬੰਦ ਕਰੋ। ਤੁਹਾਡੇ ਮੈਂ ਕਹਿ ਤਾਂ ਸੋਰੀ ਕਹਿ ਤਾਂ, ਹੋਰ ਕੀ ਕਰਾਂ ਦੱਸੋ? ਕੈਮਰਾ ਬੰਦ ਕਰੋ ਪਲੀਜ਼। ਕਹਿ ਵੀ ਕਹਿਣਾ, ਹੋਰ ਕੀ ਕਰਾਂ? ਗਲਤੀ ਲੱਗ ਗਈ। ਮੈਂ ਕਹਿਣਾ ਪਾਪਾ ਕੀ ਕਰਾਂ?
ਕੋਈ ਅੱਗੇ ਬਾਤ ਨਹੀਂ ਹੁੰਦੀ ਜੀ।
ਨਹੀਂ ਜੀ, ਨਹੀਂ ਹੁੰਦੀ ਬਸ।
ਜੋ ਪ੍ਰਸ਼ਾਸਨ ਦੇ ਕੋ ਮੰਗ ਵੀ ਕਰਦੇ ਹਨ, ਪਰ ਇਹ ਗੱਡੀ ਵਾਲੇ ਮਾਲਕ ਦੇ ਨਾਲ, ਪਰ ਫੇਰ ਵੀ ਉਹਨਾਂ ਨੇ ਆਪਣੇ ਆਪ ਸੌਰੀ ਫੀਲ ਕੀਤੀ ਆ। ਪਰ ਇਹ ਗੱਡੀ ਦੇਖੋ, ਆ ਦਫ਼ਤਰ ਆਉਣ ਦੇ ਕਾਰਨ ਸੌਰੀ ਫੀਲ ਕਰਦੇ ਹੋਏ ਜੋ ਪੀ ਵੀ ਜ਼ੀਰੋ, ਹਾਂ ਹਾਂ ਇਹਨਾਂ ਦੀ ਗੱਡੀ ਸੀ।
ਦੇਖੋ ਕਿੰਨੀ ਗਲਤ ਲਾ ਕੇ ਗਏ ਗੱਡੀ।
ਹਾਂ, ਦੇਖੋ, ਸੌਰੀ ਫੀਲ ਕਰਦੇ ਹੋਏ, ਪਰ ਪ੍ਰਸ਼ਾਸਨ ਨੂੰ ਮੰਗ ਕਰਦੇ ਇੱਦਾਂ ਬੰਦੇ ਜੋ ਹੈਂਕੜ ਵਾਲੇ ਬੰਦੇ ਇਹਨਾਂ ਚਲਾਨ ਕੱਟੇ ਜਾਵੇ। ਪ੍ਰਸ਼ਾਸਨ ਜੋ ਪੁਲਿਸ ਵਾਲੇ ਕਹੇ ਬਿਲਕੁਲ ਬੈਠੇ ਆ ਇੱਧਰ, ਗੱਡੀਆਂ ਦੇ ਚਲਾਨ ਕੱਟੇ ਜਾਣ, ਪਰ ਚਲਾਨ ਨਹੀਂ ਕਰ ਸਕਦੇ ਅਸੀਂ। ਹਾਂ,
ਨਹੀਂ ਨਹੀਂ, ਮੈਂ ਤੁਹਾਡੀ ਗੱਲ।
ਜੋ ਰਸਤਾ ਮਕਸੂਦਾਂ ਏਰੀਆ, ਜੋ ਬਿਜਲੀ ਬੋਰਡ ਦਾ ਮਹਿਕਮਾ ਹੈ, ਜੋ ਉੱਥੇ ਜੋ ਰਸਤੇ 'ਚ ਬੜੀ ਪਰੇਸ਼ਾਨੀ ਲੱਕ- ਲੋਕਾਂ ਨੂੰ ਆਉਂਦੀ ਆ, ਜੋ ਗਲਤ ਢੰਗ ਨਾਲ ਗੱਡੀਆਂ ਲਾਈ ਜਾਂਦੀਆਂ ਗੇਟ ਦੇ ਸਾਹਮਣੇ। ਜੋ ਆਓ ਇੰਜੀਨੀਅਰ ਜੋ ਕਮਲਪ੍ਰੀਤ ਸਿੰਘ ਜੀ ਗਿੱਲ, ਇਹ ਸਹਾਇਕ ਇੰਜੀਨੀਅਰ ਹਨ, ਉਹਨਾਂ ਕੋਲ ਚੀਜ਼ਾਂ ਦੀ ਜਾਣਕਾਰੀ ਲਈਏ। ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਆ ਜੀ ਆਓ ਦਫ਼ਤਰ ਵਿੱਚ?
ਹਾਂਜੀ, ਮੈਂ ਸੁਨੀਤਾ, ਕੰਪਿਊਟਰ ਆਪਰੇਟਰ ਹਾਂ ਇੱਥੇ ਐਸ ਡੀ ਸੀ ਦਾ ਕੰਮ ਕਰਦੀ ਹਾਂ ਮਾਹੀ ਰੰਗ ਠੀਕ ਹੈ। ਜਿਹੜੀਆਂ ਬਾਹਰ ਗੱਡੀ ਦੀਆਂ ਗੱਡੀ ਬਾਹਰ ਕੋਈ ਵੀ ਵਹੀਕਲ ਹੈ ਖੜ੍ਹਾ ਕਰਕੇ ਜਾਂਦਾ ਕੋਈ, ਉਹ ਸਾਨੂੰ ਆਫਿਸ ਦੇ ਵੱਲੋਂ ਵਿੱਚੋਂ ਨਹੀਂ ਪਤਾ ਹੁੰਦਾ, ਨਾ ਅਸੀਂ ਕਿਸੇ ਨੂੰ ਅਹੁਦੇਦਾਰ ਨੂੰ ਖੜ੍ਹਾ ਕਰ ਸਕਦੇ ਹਾਂ ਉੱਥੇ। ਅਸੀਂ ਨੋਟਿਸ ਹੀ ਲਿਖ ਕੇ ਲਗਾ ਸਕਦੇ ਹਾਂ ਵੀ ਜਿਹੜਾ ਗੱਡੀ ਲੱਗੀ ਹੈ ਉਹਦਾ ਜ਼ਿੰਮੇਵਾਰ ਉਹ ਖੁਦ ਕੰਜ਼ਿਊਮਰ ਹੀ ਹੈ।
ਮੈਡਮ, ਜਿਹੜਾ ਆਉਂਦਾ ਜਾਂ ਬੰਦਾ, ਜਾਂ ਤਾਂ ਆਪਣਾ ਸਰਕਾਰੀ ਤੌਰ 'ਤੇ ਮੰਗ ਕਰੋ ਵੀ ਆਪਣਾ ਪਹਿਰੇਦਾਰ ਜਾਂ ਕੋਈ ਨੂੰ ਸਰਕਾਰ ਕੋਲ ਮੰਗ ਕਰੋ, ਉੱਥੇ ਰੱਖਿਆ ਵੀ ਗੱਡੀ ਲਾਈ ਨਾ ਜਾਂ ਗੇਟ ਕੀਪਰ ਜੋ ਹੁੰਦੇ ਆ, ਸਿਕਿਉਰਿਟੀ ਗਾਰਡ ਰੱਖੇ ਹੁੰਦੇ ਆ ਨਾ, ਉੱਥੇ ਵਿਸਲ ਲੈ ਕੇ ਖੜ੍ਹੇ ਹੋਣ, ਲੋਕਾਂ ਨੂੰ ਪਬਲਿਕ ਨੂੰ ਪਤਾ ਲੱਗੇ। ਪਬਲਿਕ ਅੱਜ ਬੜੀ ਪਰੇਸ਼ਾਨੀ ਆ, ਇਸ ਕਰਕੇ ਤੁਹਾਡੇ ਦਫ਼ਤਰ ਵਿੱਚ ਅਸੀਂ ਪਹੁੰਚੇ ਹਾਂ। ਉਹ ਪਰ ਸਰਕਾਰ ਦੇ ਹਦਾਇਤਾਂ ਮੁਤਾਬਕ, ਕਾਨੂੰਨ ਦੇ ਹਦਾਇਤਾਂ ਮੁਤਾਬਕ, ਪ੍ਰਸ਼ਾਸਨ ਦੇ ਹਦਾਇਤਾਂ ਮੁਤਾਬਕ ਜੋ ਗੱਡੀ ਨੂੰ ਲੋਕਾਂ ਨੂੰ ਅਸੀਂ ਸਹੂਲਤਾਂ ਦੇਣੀਆਂ, ਪਰੇਸ਼ਾਨੀ ਕਰਨੀ, ਜੋ ਬਿਮਾਰ ਆਉਂਦਾ ਜਾਂ ਕਿਸੇ ਤਰ੍ਹਾਂ ਦਾ ਆਪਣੇ ਬਿੱਲ 'ਤੇ ਆਉਂਦਾ, ਕੋਈ ਮੀਟਰ ਬਿੱਲ ਲਾਉਣ ਵਾਸਤੇ, ਕੋਈ ਕਿਸੇ ਤਰ੍ਹਾਂ ਦੇ ਢੰਗ ਨਾਲ ਆਉਂਦਾ, ਉਹ ਬਿਮਾਰ ਆਉਂਦਾ ਹੈ, ਆਪਣਾ ਦੁੱਖ ਤਕਲੀਫ ਤੁਹਾਨੂੰ ਦੱਸਣ ਵਾਸਤੇ, ਅਫਸਰ ਨੂੰ ਮੁਲਾਕਾਤ ਕਰਨ ਵਾਸਤੇ ਆਉਂਦਾ। ਇਸ ਬੰਦੇ ਨੇ ਜੀ ਬੜੀਆਂ ਪ੍ਰੋਬਲਮ ਆਉਂਦੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਤਾਂ ਮੇਰੇ ਸੀਨੀਅਰਸ ਆਉਣਗੇ, ਮੈਂ ਤਾਂ ਉਹਨਾਂ ਨੂੰ ਦੱਸ ਦੇਵਾਂਗੀ ਵੀ ਇੱਦਾਂ ਇੱਦਾਂ ਪ੍ਰੈਸ ਤੋਂ ਆਏ ਸੀ ਅਤੇ ਉਹਨਾਂ ਨੇ ਆਹ ਪੁੱਛਿਆ ਜਾਣਕਾਰੀ, ਉਹਦੇ ਲਈ ਕੀ ਉਪਰਾਲੇ ਕੀਤੇ ਜਾਣ।
ਹਾਂ, ਇਹਦੇ ਬਾਰੇ ਜਾਣਕਾਰੀ ਦੇਣ ਵਾਸਤੇ ਮੈਡਮ ਜੀ ਦਾ ਬਹੁਤ ਧੰਨਵਾਦ। ਇਹਨਾਂ ਦੀ ਜੋ ਸਰਕਾਰ ਕਿਸ ਦੇ ਹਦਾਇਤ ਮੰਗ ਕੀਤੀ ਜਾਵੇ ਜਾਂ ਜੋ ਵੀ ਹੈ ਇੱਥੇ ਸਿਕਿਉਰਿਟੀ ਗਾਰਡ ਲਾਇਆ ਜਾਵੇ, ਜੋ ਪਬਲਿਕ ਨੂੰ ਸਹੂਲਤ ਨਾ ਆਵੇ। Avtar Singh Madhu, YouTube channel ਇਹਦੇ ਸੰਗਤਾਂ ਦੇਖ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਕਮਰਸ਼ੀਅਲ ਉਪਮੰਡਲ ਮਕਸੂਦਾਂ, ਜਿੱਥੇ ਜਾਣਕਾਰੀ ਲਈ ਹੈ। ਪਬਲਿਕ ਨੂੰ ਬੜੀ ਸਹੂਲਤ ਵਾਸਤੇ ਸਰਕਾਰ ਬੜੀਆਂ ਹਦਾਇਤਾਂ ਜਾਰੀ ਕਰਦੀ ਹੈ, ਪ੍ਰਸ਼ਾਸਨ ਬੜੀਆਂ ਪ੍ਰਸ਼ਾਸਕ ਸਰਕਾਰ ਕਰਦੀਆਂ, ਪਰ ਪਬਲਿਕ ਵਿੱਚ ਜੋ ਅਣਦੇਖੀਆਂ ਗੱਡੀਆਂ ਸੜਕਾਂ 'ਤੇ ਰੋਲ ਕਰਦੀਆਂ ਹਨ, ਬੜੀਆਂ ਪ੍ਰੋਬਲਮ ਆਉਂਦੀਆਂ। ਜੋ ਸੜਕ ਪਹਿਲਾਂ ਪਾਇਆ ਗਿਆ ਗੱਡੀ ਪੀ ਬੀ ਪਚਾਨਵੇਂ, ਜੋ ਗੱਡੀ ਗੇਟ 'ਤੇ ਖੜ੍ਹੀ ਕੀਤੀ ਸੀ, ਜਾਣਕਾਰੀ ਲਈ ਆ, ਨੋਟਿਸ ਲਾਇਆ ਜਾਵੇਗਾ, ਅਸੀਂ ਅੱਗੇ ਵਾਸਤੇ ਨਹੀਂ ਕੀਤੀ ਜਾਵੇ। ਇੰਜੀਨੀਅਰ ਸਾਹਿਬ ਨੇ ਜਾਣਕਾਰੀ ਦਿੱਤੀ ਗਈ ਹੈ। ਮੈਂ ਧੰਨਵਾਦ ਕਰਦਾ ਐ ਡੀ ਓ ਸਾਹਿਬ ਦਾ, ਜਿਹਨਾਂ ਨੇ ਜਾਣਕਾਰੀ ਦਿੱਤੀ ਗਈ ਹੈ। ਇਹ ਗੇਟ ਹੈ ਜਿੱਥੇ ਗੱਡੀ ਖੜ੍ਹੀ ਸੀ, ਉੱਥੇ ਸਟਾਪ 'ਤੇ ਖੜ੍ਹੇ ਹਾਂ ਅਸੀਂ।